ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੱਲ ਕਰਾਂਗਾ ਸਾਂਝੀਆਂ। ਇਹ ਸ਼੍ਰੋਮਣੀ ਅਕਾਲੀ ਦਲ ਕੇ ਵਿੱਚ ਮਾ ਪੈ ਰਿਹਾ ਬੜਾ ਕਲੇਸ਼, ਇਹੋ ਕਲੇਸ਼ ਵੀਰ ਕਿਸੇ ਪਾਸੇ ਨਿਬੜਦਾ ਨਜ਼ਰ ਨਹੀਂ ਆ ਰਿਹਾ। ਔਰ ਯੋ ਕਹਿ ਲਓ ਵੀਰ, ਇਹ ਚਰਨਜੀਤ ਬਰਾੜ ਜਿਹੜਾ ਵੀਰ ਇਸਕੀ ਇੰਟਰਵਿਊ ਕਰਨ ਗਿਆ ਤਾਂ ਇੱਕ ਪੱਤਰਕਾਰ ਥਾ, ਇਸਨੇ ਉਸ ਗੱਲ ਬਾਤਾਂ ਬੂਤਾਂ ਕਰੀਆਂ। ਔਰ ਚਰਨਜੀਤ ਬਰਾੜ ਕਹਿ ਰਿਹਾ, ਕਹਿ ਵੀਰ ਅਕਾਲੀ ਦਲ ਤੂੰ ਇਤਨਾ ਪੈਰਾ ਭਾਰ ਹੋਈ ਬੈਠਿਆ, ਕਹਾ ਵੀ ਜੇ ਇਹਨਾਂ ਨੂੰ ਅੱਜ ਟੈਲੀਫੋਨ ਆ ਜੇ ਨਾ, ਜਦੋਂ ਵੇਟ ਕਰ ਰਹੇ, ਇੰਤਜ਼ਾਰ ਕਰ ਰਹੇ ਮੋਦੀ ਦਾ ਵੀ ਮੋਦੀ ਕਦ ਟੈਲੀਫੋਨ ਕਰੇ ਇਹਨਾਂ ਨੂੰ, ਵੀ ਇੱਕ ਸੀਟ ਕੀ ਲੋੜ, ਕਹਾ ਇਹ ਤਾਂ ਜਦੇ ਸਾਰਾ ਕੁਛ ਛੱਡ ਕੇ ਲੰਘ ਜਾਏਂਗੇ। ਕਹਿ ਰਿਹਾ ਕਹਾ ਇੱਕ ਟੈਲੀਫੋਨ ਕਾ ਇੰਤਜ਼ਾਰ ਬਸ, ਫੇਰ ਕਹਾ ਇਹਨਾਂ ਨੇ ਸਿੱਖ ਸਿੱਖੀ ਪੰਜਾਬ ਪੰਜਾਬੀ ਯੋ ਕੌਮ ਕੁਮ ਸਭ ਕੁਛ ਕਹਾ ਤਾਲਾ ਸਿੱਟ ਕਾ ਲੰਘ ਜਾਏਂਗੇ ਕਹਾ ਬਸ। ਬਾਦਲ ਤੋਂ ਕਹਾ ਉਨਕੇ ਸਾਰਿਆਂ ਪਾ ਚਲਾਂ, ਕਹਾ ਉਨਕੇ ਸਾਰਿਆਂ ਪਾ ਹੀ ਕੰਮ ਕਰਾਂ, ਯੋ ਸਭ ਕਹਿਣੇ ਗੀਆਂ ਸੁਣਨੇ ਗੀਆਂ ਬਾਤਾਂ। ਔਰ ਕਹਾ ਮਾਨੂੰ ਕਹਿ ਰਹੇ ਨਾ, ਕਹਾ ਇਹ ਬੀਜੇਪੀ ਕੀ ਟੀਮ ਬਣ ਗਈ, ਕਹਾ ਈਬ ਤੱਕ ਕਹਾ ਬੀਜੇਪੀ ਕੇ ਗੈਰੇ ਗੱਠ ਜੋੜ ਕਰ ਇਹਨਾਂ ਨੇ ਸਾਰਾ ਕੁਛ ਕਰਿਆ। ਔਰ ਵੀਰ ਯੋ ਕਹਿ ਲੋ ਵੀ ਇਬ ਸਿਆਣੇ ਕਹਾ ਵੀ ਜਦ ਜਹਾਜ਼ ਡੁੱਬਾ ਨਾ, ਵੀ ਜਹਾਜ਼ ਡੁੱਬਣ ਦੇ ਪਹਿਲਾਂ ਜਿਹੜੇ ਸਿਆਣੇ ਬੰਦੇ ਉਹ ਮਾਂ ਬਾਤ ਉਹ ਆਪਣੇ ਗਲਾਂ ਮਾ ਯੋ ਕਹਿ ਲਓ ਵੀ ਟਰੱਕ ਕੇ ਟਾਇਰਾਂ ਵਾਲੀਆਂ ਟੂਪਾਂ ਬੰਨ੍ਹਗਾ ਪਾਣੀ ਮਾ ਛਾਲਾਂ ਮਾਰਦੇ ਆ। ਇਹ ਵੀ ਇਹਨਾਂ ਨੂੰ ਤਾਂ ਜੋ ਲੱਗ ਰਿਹਾ ਵੀ ਮਾਨਾ ਵੀਰ ਅਕਾਲੀ ਦਲ ਵੀ ਵਿੱਚ ਮਾ ਤੇ ਯੋ ਹੀ ਡੁੱਬਦੇ ਜਹਾਜ਼ ਮਾ ਤੇ ਛਾਲਾਂ ਮਾਰੀਆਂ। ਔਰ ਉਧਰ ਚੰਦੂ ਮਾਜਰਾ ਵੀਰ, ਬਾਅਦ ਚੰਦੂ ਮਾਜਰਾ ਕਹਿ ਰਿਹਾ ਪ੍ਰਧਾਨ ਕਿਸ ਨੂੰ ਲਾਵਾਂ, ਕਿਸ ਨੂੰ ਲਾਵਾਂ। ਅਕਾਲੀ ਦਲ ਯੋ ਬਰਾੜ ਵੀ ਕਹਿ ਰਿਹਾ ਅਕਾਲੀ ਦਲ ਕਾ ਯੋ ਸੁਖਬੀਰ ਬਾਦਲ ਕਾ ਥੋੜੀ ਕਾ ਮਾਰਾ ਅਕਾਲੀ ਦਲ। ਔਰ ਉਧਰ ਚੰਦੂ ਮਾਜਰਾ ਵੀ ਕਹਿ ਰਿਹਾ ਕਹਾ ਵੀ ਅਕਾਲੀ ਦਲ ਤੋਂ ਮਾਰਾ ਪ੍ਰਧਾਨ ਕਿਸ ਨੂੰ ਲਾਣਾ। ਪਰ ਜੇ ਥਮ ਮੇਰੀ ਸਲਾਹ ਮੰਨਣਾ ਵੀਰ ਪ੍ਰਧਾਨ ਥਮ ਸੁੱਚਾ ਸਿੰਘ ਛੋਟੇਪੁਰ ਨੂੰ ਲਾ ਦਿਓ। ਸੁੱਚਾ ਛੋਟੇਪੁਰ ਕਾਬਲ ਬੰਦਾ ਵਿਚਾਰਾ, ਇਸ ਨੂੰ ਲਾਓ ਪ੍ਰਧਾਨ ਅਕਾਲੀ ਦਲ। ਔਰ ਬਾਕੀ ਯੋ ਕਹਿ ਲਓ ਵੀ ਬਾਦਲ ਦਲ ਯੋ ਔਰ ਸ਼੍ਰੋਮਣੀ ਅਕਾਲੀ ਦਲ, ਯੋ ਬਾਦਲ ਦਲ ਨੂੰ ਦੇਖ ਲਿਓ ਵੀਰ, ਚੰਦੂ ਮਾਜਰੇ ਨੇ ਵੀਰ ਯੋ ਕਸੂਤਾ ਫਸਾ ਲਿਆ ਵੀਰ। ਚੀਕਾਂ ਪੈ ਰਹੀਆਂ ਅਕਾਲੀ ਦਲ ਦੀਆਂ, ਯੋ ਮੰਨੋ ਚਾਹੇ ਥਮ ਨਾ ਮੰਨੋ, ਚੀਕਾਂ ਇਸ ਕਰਕੇ ਕਹਿ ਰਿਹਾ ਵੀਰ ਕਿਉਂਕਿ ਨਾ ਵਿਚਾਰੇ ਉੱਧਰ ਨੂੰ ਨਾ ਉੱਧਰ ਨੂੰ, ਕਿਉਂਕਿ ਉਹ ਚੰਦੂ ਮਾਜਰਾ ਆਪੇ ਕਰਦਾ ਕਹਾ ਨਾ ਵੀਰ ਉੱਧਰ ਕੇ ਰਹੇ ਨਾ ਇੱਧਰ ਕੇ ਰਹੇ, ਹਾਰ ਪਹਾਰ ਹਾਰ ਪਹਾਰ ਹਰ ਪਹਾਰ ਕਾ ਹਾਰੀ ਜਾ ਰਹੇ ਕਹਾ, ਮੈਨੂੰ ਤਾਂ ਸਮਝ ਮਾ ਨਹੀਂ ਆਉਂਦੀ ਕਹਾ ਆ ਚੰਦੂ ਮਾਜਰਾ। ਔਰ ਬਾਕੀ ਚੀਕਾਂ ਬੇਸ਼ੱਕ ਇਹਨਾਂ ਨੇ ਪਾਈਆਂ, ਮੈਨੂੰ ਇਨਕੀ ਸਮਝ ਮਾ ਨਹੀਂ ਆਉਂਦੀ ਅਕਾਲੀ ਦਲ ਵਾਲਿਆਂ ਕੀ ਕਹਾ ਵੀਰ। ਕਹਾ ਵੀ ਚੰਦੂ ਮਾਜਰਾ ਕਹਿ ਰਿਹਾ, ਕਹਾ ਜੀ ਪ੍ਰਧਾਨ ਜੀ ਮੇਰਾ ਨਹੀਂ ਫੋਨ ਚੱਕਦੇ। ਸਿਕੰਦਰ ਮਲੂਕਾ ਕਹਿ ਰਿਹਾ, ਕਹਾ ਮੇਰਾ ਨਾਂ ਕਹਾ ਪ੍ਰਧਾਨ ਜੀ ਸਟੇਜਾਂ ਪਾ ਨਹੀਂ ਲੈਂਦੇ। ਔਰ ਢੀਂਡਸੇ ਦਾ ਛੋਕਰਾ ਕਹਿ ਰਿਹਾ, ਕਹਾ ਢੀਂਡਸਾ ਕਹਿ ਰਿਹਾ, ਕਹਾ ਜੀ ਮਨੂੰ ਕਾ ਟਿਕਟ ਨਹੀਂ ਦਈ। ਔਰ ਚਰਨਜੀਤ ਬਰਾੜ ਕਹਿ ਰਿਹਾ ਕਹਾ ਮੈਨੂੰ ਕੋਰ ਕਮੇਟੀ ਕੇ ਵਿੱਚ ਮੈਂ ਕਹਾ ਹਾਜ਼ਰ ਨਹੀਂ ਹੋਣ ਦਿੰਦੇ। ਔਰ ਮੈਨੂੰ ਇਹ ਇਬ ਤੱਕ ਸਮਝ ਨਹੀਂ ਆਇਆ ਵੀ ਇਹਨੇ ਸਾਰੇ ਬੰਦਿਆਂ ਦਾ, ਬੀਬੀ ਜਗੀਰ ਕੌਰ ਕਾ, ਇਹ ਸਾਰਿਆਂ ਦਾ ਰੌਲਾ ਹੈ ਕਿਆ? ਇਸ ਚੀਜ਼ ਨੂੰ ਲੈ ਕੇ ਇਹ ਸਾਰਾ ਰੌਲਾ ਪੈ ਰਿਹਾ, ਇਸਕੇ ਬਾਰੇ ਮੈਂ ਕਿਤੇ ਨਾ ਕਿਤੇ ਇਹ ਇੱਕ ਬੜਾ ਸਵਾਲ ਬਣ ਗਿਆ ਵੀਰ। ਔਰ ਉਧਰ ਵੀਰ ਇਹ ਦੇਖੋ ਵੀ ਅਕਾਲੀ ਦਲ ਇਹਨਾਂ ਨੇ ਉੱਥਾ ਜਲੰਧਰ ਜਿਮਨੀ ਚੋਣ ਮਾ ਦੇਖ ਲਿਓ ਵੀ ਆਪਣੀ ਅਕਾਲੀ ਦਲ ਕੀ ਵੀ ਖੜੀ ਕਰ ਲਈ। ਇਬ ਉਧਰ ਕਹਾ ਭਾ ਜੋ ਬਸਪਾ ਗੈਲ ਕਾ ਹਮਾਰਾ ਗੱਠ ਜੋੜ अब बसपा के गैल होगा काम करेंगे का इब दस में समझ मारी आंदी। इब अनुशासन कित्था जावेगा? ये तो कह रहे कहा भी जे कोई बंदा खड़िया जे उसकी का दूसरी पार्टी की सपोर्ट करे का इस अनुशासन भंग करे का इसकी पर बनदी कार्रवाई। प्रधान जी दसो क्या करेंगे बेचारे हैं? वाह ये कहेंगे भी अकाली दल नूं ना वोट पायो, तकड़ी नूं वोट पायो। दस बेचारा ये दस ये पै गया ना चक्कर। और उधर ਵੀਰ ਕਹਿ ਲਓ ਵੀ ਬਿਕਰਮ ਮਜੀਠੀਆ ਕਿਹੜੇ ਪਾਸੇ, ਇੱਕ ਹੋਰ ਰੌਲਾ ਪੈ ਰਿਹਾ ਇਬ ਬਿਕਰਮ ਮਜੀਠੀਆ ਕਿਹੜੇ ਪਾਸੇ ਬਾਈਸ ਕਰਕੇ ਨਾ ਤਾਂ ਬਿਕਰਮ ਮਜੀਠੀਆ ਬੋਲ ਰਿਹਾ ਕੁਛ, ਬਾਦਲ ਪਰਿਵਾਰ ਗੈਲ ਜਾਵੇਗਾ ਕਿ ਬਾਕੀਆਂ ਗੈਲ ਜਾਵੇਗਾ, ਇਹੋ ਇੱਕ ਰੌਲਾ ਇਸਕੇ ਉੱਪਰ ਨਹੀਂ ਸਮਝ ਆ ਰਹੀ ਕਿਸੇ ਨੂੰ ਵੀ ਯੋ ਸੁਖਬੀਰ ਬਾਦਲ ਨੇ ਯੋ ਸੁਖਬੀਰ ਬਾਦਲ ਗੈਲ ਖੜੇਗਾ ਜਾਂ ਕਿਸੇ ਹੋਰ ਪਾਰਟੀ ਗੈਲ। ਆਏ ਇਹ ਕਹਿ ਲਓ ਵੀਰ ਇਹ ਦੇਖਣਾ ਹੋਵੇਗਾ ਵੀ ਯੋ। ਬਾਕੀ ਤੋਂ ਬੜੇ ਬਾਦਲ ਸਾਹਿਬ ਦੀ ਜੇ ਮੈਂ ਗੱਲ ਕਰਾਂ ਵੀਰ, ਬਾਪੂ ਪ੍ਰਕਾਸ਼ ਬਾਦਲ ਸਿਆਣਾ ਦਾ ਵੀਰ, ਉਸ ਨੂੰ ਪਤਾ ਤਾ ਔਰ ਵਾਹ ਚਲਾਈ ਗਿਆ ਅਕਾਲੀ ਦਲ ਨੂੰ, ਖਿੱਚਾ ਤਾਣੀ ਕਰ ਕਰ ਕਾ ਇੱਥੋਂ ਤੱਕ ਲੈ ਗਿਆ। ਮਤਲਬ ਉਸ ਨੂੰ ਵੀ ਪਤਾ ਤਾ ਵੀ ਸ਼ੋਕਰੇ ਤੇ ਚੱਲਣਾ ਨਹੀਂ ਅਕਾਲੀ ਦਲ ਵੀਰ। ਔਰ ਵਾਹੀ ਕੰਮ ਹੋ ਗਿਆ, ਦੇਖ ਲਓ ਬਾਦਲ ਤੋਂ ਚਲਿਆ ਗਿਆ ਵਿਚਾਰਾ, ਇਹ ਵੀ ਸੁਖਬੀਰ ਬਾਦਲ ਤੇ ਇਹੋ ਅਕਾਲੀ ਦਲ ਨਹੀਂ ਲੋਟ ਆ ਰਿਹਾ। ਔਰ ਅਕਾਲੀ ਦਲ ਮਾਂ ਹੀ ਕੁਰਸੀ ਦਾ ਰੌਲਾ। ਔਰ ਬਾਕੀ ਯੋ ਕਹਿ ਰਹੇ ਬਈ ਯੋ ਸੁਖਬੀਰ ਬਾਦਲ ਕਾ ਵੀ ਇਸਕੇ ਗੈਲ ਖੜੇਗਾ ਕਿਸਕੇ ਗੈਲ ਖੜੇਗਾ, ਪਰ ਮੈਨੂੰ ਲੱਗ ਰਿਹਾ ਵੀ ਸੁਖਬੀਰ ਬਾਦਲ ਨੇ ਜਿਸ ਤਰ੍ਹਾਂ ਆਪਣੇ ਜੀਜੇ ਗੈਲ ਯੋ ਨਿਆਣੇ ਕੇ ਫੁੱਫੜ ਗੈਲ ਕਰਿਆ, ਇਬ ਮਜੀਠੀਏ ਨੂੰ ਵੀ ਆਪਣੇ ਜੀਜੇ ਗੈਲ ਇਸ ਤਰ੍ਹਾਂ ਕਰਨਾ ਚਾਹੀਦਾ ਵੀਰ, ਕਿਉਂਕਿ ਪਰਿਵਾਰ ਦਾ ਜਿਹੜਾ ਰਿਵਾਜ ਔਰ ਰਿਵਾਜ ਨਿਭਾਉਣਾ ਚਾਹੀਦਾ ਵੀਰ। ਇਹੋ ਰਿਵਾਜ ਨਿਭਾਵੇਗਾ ਫਿਰ ਬਿਕਰਮ ਮਜੀਠੀਏ ਦਾ ਬਣਾ ਹੱਕ ਇਹੋ ਰਿਵਾਜ ਨਿਭਾਣੇ ਦਾ। ਚਲੋ ਖੈਰ ਦੇਖੋ ਵੀ ਬਿਕਰਮ ਮਜੀਠੀਆ ਪ੍ਰਧਾਨ ਬਣੇਗਾ, ਉਧਰ ਅੰਮ੍ਰਿਤਪਾਲ ਕਾ ਵੀ ਕਹਿ ਰਹੇ ਕਾ ਉਸ ਨੂੰ ਬਣਾ ਦਿਓ ਪ੍ਰਧਾਨ। ਇਬ ਅੰਮ੍ਰਿਤਪਾਲ ਪ੍ਰਧਾਨ ਬਣੇਗਾ ਕਿ ਨਹੀਂ ਬਣੇਗਾ ਇਹ ਤਾਂ ਵੀਰੇ ਦੱਸ ਨਹੀਂ ਸਕਦਾ, ਪਰ ਅਕਾਲੀ ਦਲ ਵਾਸਤਾ ਔਖਾ ਹੋ। ਔਰ ਉਧਰ ਕਹਿ ਲਓ ਵੀਰ ਯੋ ਕਹਿ ਰਿਹਾ ਭਗਵੰਤ ਮਾਨ ਕਾ ਯੋ ਇਸ ਨੇ ਵੀਰ ਇੱਕ ਹੋਰ ਨਵਾਂ ਪੰਗਾ ਖੜਾ ਕਰ ਲਿਆ ਵੀਰ।
ਬਿਕਰਮ ਮਜੀਠੀਆ ਨੇ ਇਸਕੀ ਪੋਸਟ ਪਾਈ ਔਰ ਉਹ ਮਜੀਠੀਆ ਕਹ ਰਿਹਾ ਦੱਸੋ ਥਾਨਾ ਕਿਸ ਨੂੰ ਚੁਣ ਲਿਆਗਾ, ਮੈਨੂੰ ਤਾਂ ਸਮਝ ਮਾ ਨਹੀਂ ਆਂਦੀ ਵੀਰ, ਇਸਕਾ ਕਿਆ ਬਣੇਗਾ। ਬਣਨਾ ਕਿਆ ਵੀਰ, ਇਬ ਕਹਿ ਲੋ ਵੀਰ ਯੋ ਇਸਨੇ ਸੀਐਮ ਸਾਹਿਬ ਕਹਾ ਚੰਡੀਗੜ੍ਹ ਨਹੀਂ ਗਾ, ਇਹਨੂੰ ਪਤਾ ਚੰਡੀਗੜ੍ਹ ਕੇ ਵਿੱਚੋਂ ਬਿਹਾਰੀ ਪਾ ਕੇ ਸਿਆਰੀ ਪਾ। ਅਮਨ ਨੂੰ ਦੱਸ ਰਿਹਾ ਕਹਾ ਵੀ ਉਹ ਪਹਾੜਾਂ ਵਾਲੇ ਸਕੂਲਾਂ ਪੜ੍ਹੇ, ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ। ਤੰਜ ਚੁਟਕਲੇ ਗੱਲਾਂ ਸੁਣਾ ਕਾ ਕੁਛ ਨਹੀਂ ਹੋਣਾ। ਕਹਾ ਸੀਐਮ ਸਾਹਿਬ ਕੰਮ ਕਰੋ, ਸਟੇਟ ਔਰ ਸਟੇਜ ਚਲਾਣੇ ਮਾ ਕਹਾ ਬਹੁਤ ਫਰਕ ਹੋਵਾ। ਇਹ ਬਿਕਰਮ ਮਜੀਠੀਆ ਕਹਿ ਰਿਹਾ ਵੀਰ, ਔਰ ਮੈਨੂੰ ਸਮਝ ਮਾ ਨਹੀਂ ਆਉਂਦੀ। ਇਹ ਉੱਪਰ ਵਿਚਾਰਾ ਇਹ ਬੈਠਾ ਮਹਿੰਦਰ ਮਾਸਟਰ, ਇਹ ਵੀ ਕਹਿੰਦਾ ਹੋਣਾ ਸ਼ੌਕ ਰਹੇ ਦੇਖ ਲੈ ਵੀ ਇਹ ਨਹੀਂ ਪਤਾ ਬਿਹਾਰੀ ਪਵਾ ਕਿ ਸਿਹਾਰੀ ਪਵਾ ਹੈਂ। ਬਾ ਵੀ ਵਿਚਾਰਾ ਔਖਾ ਭਾਰਾ ਹੁੰਦਾ ਹੋਣਾ, ਬੈਠਿਆ ਉੱਪਰ ਦੇਖਦਾ ਹੋਣਾ ਵੀ 10 20 ਛੋਕਰੇ ਨੂੰ ਇਤਨਾ ਨਹੀਂ ਪਤਾ ਵੀ ਚੰਡੀਗੜ੍ਹ ਕੇ ਵਿੱਚ ਮੈਂ ਸਿਆਰੀ ਪੈ ਰਹੀ ਕਿ ਬਿਹਾਰੀ ਪੈ ਰਹੀ। और आप कह रहा कहा मैं मास्टर का छोकरा दस, ये मास्टर के छोकरे का जो हाल है फिर दूसरे बंदे का क्या बनेगा। मैं तो आप हैरान परेशान इस चीज सुन का दस। और उधर इब कह रहा कहा यो चंडीगढ़ के स्पैलिंग पूछने भी, जब तेन पता भी चंडीगढ़ के स्पैलिंग तो खुद तो याद कर का इतने बंदे रखे हुए तो गैल अपने पढ़े लिखे हैं। इसते चंगा तो किंग फिशर पूछ लेंदा, मोटा संतरा पूछ लेंदा, भागभरी पूछ लेंदा है, सोफिया पूछ लेंदा, फिर इस तरह की गल कर लेंदा ਵੀਰ, ਨਾਲੇ ਸਪੈਲਿੰਗ ਦੱਸਣੇ ਕਿਤਨੇ ਸੌਖੇ ਤੇ। ਔਰ ਉਧਰ ਵੀਰ ਭਗਵੰਤ ਮਾਨ ਕਹਿ ਰਿਹਾ ਕਹਾ ਮਾਲਵਾ ਨਹਿਰ ਤਿਆਰ ਕਰਨੀ, ਭਾਨੇ ਗਿੱਦੜਬਾਹਾ ਲੰਬੀ ਇੱਕ ਇਲਾਕੇ ਨੂੰ ਕਹਾ ਪਾਣੀ ਦਵੇਂਗੇ, ਇਤਿਹਾਸ ਕੇ ਵਿੱਚ ਮੈਂ ਪਹਿਲੀ ਵਾਰ ਇਹੋ ਕੰਮ ਹੋਣ ਜਾ ਰਿਹਾ ਦੱਸ। ਇਹ ਮੈਨੂੰ ਲੱਗ ਰਿਹਾ ਵੀ ਗਿੱਦੜਬਾਹੇ ਕੇ ਵਿੱਚ ਮੈਂ ਹੋਣੀ ਜਿਮਨੀ ਚੋਣ, ਯੋ ਗਿੱਦੜਬਾਹੇ ਮੈਂ ਜਿਮਨੀ ਚੋਣ ਤਾਂ ਆਉਣੀ ਕਿਉਂਕਿ ਰਾਜਾ ਵੜਿੰਗ ਵੀ ਉੱਥਾ ਤੇ ਸੀਟ ਛੱਡੇਗਾ ਇਹ, ਕਿਉਂਕਿ ਉਸ ਨੂੰ ਬਣਾ ਦਾ ਮੈਂਬਰ ਪਾਰਲੀਮੈਂਟ, ਉਸਕੀ ਸੀਟ ਹੋ ਗਈ ਵਿਹਲੀ। ਇਹ ਇਸ ਕਰਕੇ ਲੱਗ ਰਿਹਾ ਵੀਰ ਇਹਨਾਂ ਨੂੰ ਬਈ ਉਹ ਗਿੱਦੜਬਾਹੇ ਕੇ ਵਿੱਚ ਵਾਂ ਵੋਟਾਂ ਇਕੱਠੀਆਂ ਕਰਨੀਆਂ। ਉੱਥਾ ਵੀਰੇ ਜਿਹੜਾ ਇਹ ਵੋਟ ਪਰਸੈਂਟ ਹੈ, ਇਹ ਵੋਟ ਪਰਸੈਂਟੇਜ ਲੰਬੀ ਮਾਂ ਦੇ ਬਹੁਤ ਘੱਟ ਆਈ, ਇਸ ਕਰਕੇ ਆਮ ਆਦਮੀ ਪਾਰਟੀ ਵਾਲੇ ਇਹ ਗਿੱਦੜਬਾਹੇ ਨੂੰ ਫੋਕਸ ਕਰ ਰਹੇ ਵੀ ਗਿੱਦੜਬਾਹੇ ਦੇ ਵਿੱਚ ਮੈਂ ਨਹਿਰ ਕੱਢेंगे। ਬਾਕੀ ਕਹਿਣ ਔਰ ਕਰਨ ਦੇ ਵਿੱਚ ਬਹੁਤ ਫਰਕ ਹੋਗਾ ਵੀਰ, ਜਦ ਬਣੇਗੀ ਨਹਿਰ ਜਦ ਕੀ ਬਾਤ। ਬਾਕੀ ਤੋਂ ਇਹਨਾਂ ਨੇ 2 ਸਾਲ ਮੈਂ ਉਹ ਫਲੈਕਸ ਬੋਰਡਾਂ ਕੇ ਉੱਪਰ ਵਿਕਾਸ ਕਰਕੇ ਦਿਖਾਇਆ ਵੀ ਮਾਨਾ ਯੋ ਵਿਕਾਸ ਕਰਿਆ, ਜੋ ਵਿਕਾਸ ਕਰਿਆ। ਔਰ ਬਾਕੀ ਉਧਰ ਭਗਵੰਤ ਮਾਨ ਕਹਿ ਰਿਹਾ ਚੰਡ ਉੱਥੇ ਜਲੰਧਰ ਮੈਂ ਘਰ ਲੈ ਲਿਆਗਾ ਮੈਂ ਕਾ ਵੀ ਜਲੰਧਰ ਮਾਂ ਦਾ ਪਰਿਵਾਰ ਸਮੇਤ ਘਰ ਕੇ ਵਿੱਚ ਮਾ ਆ ਗਿਆ, ਤਾਂ ਮਾਲਵਾ ਮਾਝਾ ਦੁਆਬੇ ਕੇ ਲੋਕ ਚੰਡੀਗੜ੍ਹ ਇਹਨਾਂ ਨੂੰ ਜਾਣੇ ਕੀ ਲੋੜ ਨਹੀਂ ਪਵੇਗੀ, ਸਾਰੀ ਸਮੱਸਿਆ ਦਾ ਹੱਲ ਹੋਵੇਗਾ, ਉਰਾ ਰਹਿ ਨਿਪਟਾਰਾ ਕਰਾਂਗਾ ਔਰ ਕੱਲ ਲੋਕ ਖੱਜਲ ਖੁਆਰ ਨਹੀਂ ਹੋਵੇਂਗੇ ਔਰ ਆਪਣੇ ਘਰਾਂ ਕਾ ਸਿੱਧਾ ਰਾਬਤਾ ਕਾਇਮ ਹੋ ਜਾਏਗਾ। ਮਤਲਬ ਯੋ ਭਗਵੰਤ ਮਾਨ ਕਹਿ ਰਿਹਾ ਵੀ ਇਸਨੇ ਪੋਸਟ ਪਾਈ ਵੀ ਦੱਸ ਮਾਝੇ ਮਾਲਵੇ ਵਾਲਿਆਂ ਕੰਮ ਹੋਵੇਗਾ ਵੀ ਯੋ ਤਾਂ ਦੁਆਬੇ ਵਾਲਿਆਂ ਦਾ, ਮਾਝੇ ਔਰ ਦੁਆਬੇ ਵਾਲਿਆਂ ਦਾ ਬਈ ਮਾਲਵੇ ਕੇ ਮਸਲੇ ਹੱਲ ਹੋ ਗਏ ਵੀ ਜਿਹੜਾ ਥੰਮ ਉੱਥਾ ਕੇ ਬੈਠ ਗਏ ਹੈਂ। ਜੇ ਮਤਲਬ ਮੈਨੂੰ ਤਾਂ ਇਹ ਸਮਝ ਮਾ ਨਹੀਂ ਆਉਂਦੀ ਕੰਮ ਹੈ ਪੂਰਾ ਘਰ ਲੈ ਲਿਆ, ਘਰ ਲੈ ਲਿਆ, ਦੱਸ ਬਾ ਘਰ ਦਿਖ ਰਿਹਾ, ਕੋਠੀ ਦਿਖ ਰਹੀ, ਮਹਿਲ ਰਾਜੇ ਪਟਿਆਲੇ ਵਾਲੇ ਰਾਜੇ ਤੇ ਬੜਾ ਮਹਿਲ ਲੱਗ ਰਿਹਾ ਮੈਨੂੰ ਵੀਰ ਬਾ।
ਇਤਨਾ ਸਾਦਾ ਜੀਵਨ ਜੇ ਜੀਣਾ ਥਾਨੇ ਸ਼ੌਂਕ ਰੱਖਾਂ, ਫਿਰ ਥਾਮ ਕੋਈ ਸਸਤਾ ਘਰ ਲੈ ਲੈ, ਕੁਆਟਰ ਕੁਆਟਰ ਲੈਣੇ, ਕਿਰਾਏ ਪਰ ਤਿੰਨ ਤੋਂ ਬੰਦੇ ਥਾਮ ਹੈਂ। ਔਰ ਇਤਨਾ ਬੜਾ ਲਾਈਫ ਸਟਾਈਲ ਥਾਨਾ ਉੱਥਾ ਲੈ ਲਿਆ, ਇਤਨੀ ਬੜੀ ਕੋਠੀ ਤਾਂ ਮੈਨੂੰ ਲੱਗ ਰਿਹਾ ਕੇਜਰੀਵਾਲ ਕੀ ਹੋਣੀ ਫਿਰ ਉੱਥਾ, ਉਸ ਪਰ ਵੀ ਨਹੀਂ ਹੋਣੀ। ਔਰ ਜਲੰਧਰ ਜਿਮਨੀ ਚੋਣ ਤੱਕ ਮਤਲਬ ਸਾਰੇ ਮਸਲੇ ਹੱਲ ਕਰ ਦਿਓ, ਉਸ ਤੋਂ ਬਾਅਦ ਜਲੰਧਰ ਵੀ ਥਾਨਾ ਛੱਡੇ ਦੇਣਾ ਮੈਨੂੰ ਲੱਗ ਰਿਹਾ ਵੀਰ। ਇਹਨਾਂ ਨੇ ਕਿਹੜਾ ਦੱਸਿਆ ਵੀ ਜਿਮਨੀ ਤੱਕ रहेंगे ਕਿ ਅੱਗਾ रहेंगे, ਔਰ ਨਾ ਇਹਨਾਂ ਨੇ ਦੱਸਿਆ ਵੀ ਕੋਠੀ ਦਾ ਕਿਰਾਇਆ ਕਿਤਨਾ ਕਿਤਨਾ ਪਵੇਗਾ ਕਿਤਨਾ ਨਹੀਂ। ਔਰ ਯੋ ਕਹਿ ਲਓ ਵੀਰ ਉੱਥਾ ਕੋਠੀ ਲੈ ਲਈ, ਭਗਵੰਤ ਮਾਨ ਨਿਆਣਿਆਂ ਸਮੇਤ ਉੱਥਾ ਚਲਿਆ ਗਿਆ। ਔਰ ਜਲੰਧਰ ਕੇ ਵਿੱਚ ਮੈਂ ਚਰਨਜੀਤ ਚੰਨੀ ਨੇ ਵੀ ਯੋ ਕਹਿ ਲਓ ਵੀ ਜ਼ਮੀਨ ਨੂੰ ਲੈ ਕੇ ਜਿਹੜਾ ਵਿਵਾਦ ਚੱਲ ਰਿਹਾ, ਔਰ ਕਾਂਗਰਸੀ ਅਗਰ ਪੁਲਿਸ ਵਾਲੇ ਆਪਣੇ ਸਾਹਮਣੇ ਹੋ ਗਿਆ, ਆਪਾਂ ਯੋ ਕਹਿ ਲਓ ਵੀ ਚਰਨਜੀਤ ਚੰਨੀ ਆ ਗਿਆ ਵਿੱਚ। ਚੰਨੀ ਕਹਿ ਰਿਹਾ ਮੈਂ ਤਾਂ ਪਹਿਲਾਂ ਹੀ ਕਿਹਾ ਤਾ ਵੀ ਫੇਰ ਚਲੀ ਘਰ ਘਰ, ਯੋ ਘਰ ਘਰ ਕੇ ਵਿੱਚ ਮੈਂ ਚਲੀ ਗੱਲ, ਚੰਨੀ ਕਰਦਾ ਜ਼ਮੀਨ ਕੇ ਮਸਲੇ ਹੱਲ, ਇਹ ਜ਼ਮੀਨ ਕੇ ਮਸਲੇ ਹੱਲ ਵੀ ਚੰਨੀ ਕਰੇਗਾ ਵੀਰ। ਚਲੋ ਕਰ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੂ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਵੀ ਕਰਾਂਗਾ ਸਾਂਝੀਆਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।